ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦੇਸ਼ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਰਿਹਾ ਕਿਸਾਨੀ ਮੰਗਾਂ ਨੂੰ ਲੈ ਕੇ। ਇਸ ਦੇ ਚੱਲਦਿਆਂ ਅੱਜ ਕੋਟਕਪੂਰਾ ਵਿਖੇ ਕਿਸਾਨਾਂ ਵੱਲੋਂ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਇਹ ਟਰੈਕਟਰ ਮਾਰਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਸੂਬੇ ਭਰ ਦੇ ਵਿਧਾਨ ਸਭਾ ਹਲਕਿਆਂ 'ਚ ਕਿਸਾਨ ਅੰਦੋਲਨ ਦੇ ਹੱਕ 'ਚ ਟਰੈਕਟਰ ਮਾਰਚ ਕਰਨ ਦੇ ਦਿੱਤੇ ਸੱਦੇ ਤਹਿਤ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਇੰਚਾਰਜ ਅਜੇਪਾਲ ਸਿੰਘ ਸੰਧੂ ਦੀ ਅਗਵਾਈ ਹੇਠ ਸੈਂਕੜੇ ਟਰੈਕਟਰਾਂ ਦਾ ਕਾਫਲਾ ਕੋਟਕਪੂਰਾ ਦੇ ਨਵੀਂ ਦਾਣਾ ਮੰਡੀ ਤੋਂ ਹਲਕੇ ਦੇ ਵੱਖ-ਵੱਖ ਪਿੰਡਾਂ ਤੇ ਹੋਰ ਮਾਰਗਾਂ ਲਈ ਰਵਾਨਾ ਹੋ ਰਿਹਾ ਹੈ। ਕਿਸਾਨ ਆਗੂ ਕਹਿ ਰਹੇ ਕਿ ਕਾਂਗਰਸ ਪਾਰਟੀ ਵੱਲੋਂ ਸ਼ੰਭੂ ਤੇ ਖਨੌਰੀ ਵਾਲੇ ਬਾਰਡਰਾਂ ਤੇ ਮੈਡੀਕਲ ਤੇ ਲੰਗਰ ਸਹੂਲਤਾਂ ਮੁਹੱਈਆ ਕਰਾਉਣ ਦੇ ਨਾਲ-ਨਾਲ ਕਿਸਾਨਾਂ ਨੂੰ ਹਰ ਸਹਾਇਤਾ ਪ੍ਰਦਾਨ ਕਰਨ ਦਾ ਫੈਸਲਾ ਕੀਤਾ ਗਿਆ ਹੈ। ਉੱਥੇ ਹੀ ਟਰੈਕਟਰ ਮਾਰਚ ਤੇ ਪ੍ਰਦਰਸ਼ਨਾਂ ਰਾਹੀਂ ਆਮ ਲੋਕਾਂ ਨੂੰ ਵਿਘਨ ਪੈਣ ਤੋਂ ਰੋਕਣਾ ਯਕੀਨੀ ਬਣਾਉਣ ਦੀ ਵਿਵਸਥਾ ਵੀ ਕੀਤੀ ਗਈ ਹੈ। ਟਰੈਕਟਰ ਮਾਰਚ ਤੇ ਪ੍ਰਦਰਸ਼ਨ ਦਾ ਉਦੇਸ਼ ਪੰਜਾਬ ਭਰ ਦੇ ਕਿਸਾਨ ਭਾਈਚਾਰੇ ਨਾਲ ਏਕਤਾ ਨੂੰ ਦਰਸਾਉਣਾ ਤੇ ਉਹਨਾਂ ਦੇ ਅੰਦਰੂਨੀ ਅਧਿਕਾਰਾਂ ਦੀ ਵਕਾਲਤ ਕਰਨਾ ਹੈ।
ਇੱਕ ਹੋਰ ਲਾ ਦਿਓ ਜੈਕਾਰਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਮਜ਼ਦੂਰਾਂ ਤੇ ਕਿਸਾਨਾਂ ਨਾਲ ਧੋਖਾ ਕਰਨ ਵਾਲੀ ਸਰਕਾਰ ਮੁਰਦਾਬਾਦ! ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ!
ਕਾਂਗਰਸ ਪਾਰਟੀ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਵਿਰੁੱਧ FIR ਦਰਜ ਕਰਾਉਣ ਵਾਲੇ ਆਪਣੇ ਫੈਸਲੇ ਤੇ ਵੀ ਦ੍ਰਿੜ ਹੈ। ਸ਼ਹਿਰ ਦੇ ਗਲੀ ਮੁਹੱਲਿਆਂ ਜਾਂ ਬਾਜ਼ਾਰਾਂ ਦੇ ਵਿੱਚ ਟਰੈਕਟਰ ਮਾਰਚ ਦੌਰਾਨ ਟ੍ਰੈਫਿਕ ਜਾਮ ਦੀ ਸਥਿਤੀ ਦੇ ਮੱਦੇਨਜ਼ਰ ਫੈਸਲਾ ਕੀਤਾ ਗਿਆ ਕਿ ਆਵਾਜਾਈ ਵਿੱਚ ਅੜਿੱਕਾ ਪਾਉਣ ਤੋਂ ਸੰਕੋਚ ਕੀਤਾ ਜਾਵੇ।
ਅੱਜ ਜੋ ਟਰੈਕਟਰ ਮਾਰਚ ਆ, ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਕੱਢੇ ਜਾ ਰਹੇ ਆ। ਇਹਨਾਂ ਦਾ ਮੁੱਖ ਮਕਸਦ ਸਾਡੇ ਵੀਰ ਜੋ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਹੱਕਾਂ ਦੀ, ਇਨਸਾਫ ਦੀ ਲੜਾਈ ਲੜ ਰਹੇ ਆ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨਾ, ਕਿਉਂਕਿ ਜੋ ਇਸ ਵੇਲੇ ਹਾਲਾਤ ਬਣ ਚੁੱਕੇ ਆ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ, ਉਹ ਇਸ ਤਰ੍ਹਾਂ ਦੇ ਹਾਲਾਤ ਆ ਜਿਵੇਂ ਸਾਡੇ ਕਿਸਾਨ ਵੀਰ ਪਾਕਿਸਤਾਨ ਦੇ ਬਾਰਡਰ ਤੇ ਜਾਂ ਚੀਨ ਦੇ ਬਾਰਡਰ ਤੇ ਖੜ੍ਹੇ ਹੋਣ। ਆਉਣ ਵਾਲਾ ਸਮਾਂ ਜਦੋਂ ਹੋਊਗਾ ਨਾ, ਜਿਵੇਂ ਉੱਥੇ ਉਹਨਾਂ ਨੇ ਗੋਲੀਆਂ, ਹੱਥ ਗੋਲੇ, ਲਾਠੀ ਚਾਰਜ, ਲੱਤਾਂ, ਗੋਡੇ, ਜਬਾੜੇ ਸਾਡੇ ਕਿਸਾਨਾਂ ਦੇ ਤੋੜੇ ਆ, ਜਲਿਆਂਵਾਲਾ ਯਾਦ ਆ, ਜਿਹੜਾ ਬਾਗ ਦਾ ਸਾਕਾ ਸੀ, ਉਹ ਇਸ ਸਰਕਾਰ ਨੇ ਯਾਦ ਕਰਾਇਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਮਜ਼ਦੂਰ ਵੀਰਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਜੇ ਸਾਡੇ ਦੇਸ਼ ਦੀ ਕਿਸਾਨੀ, ਜਿਹਦੇ ਵਿੱਚ 60% ਮੁਲਕ ਦੀ ਆਬਾਦੀ ਕੰਮ ਕਰ ਰਹੀ ਹੈ, ਜੇ ਉਹ ਆਵਾਜ਼ ਉਠਾ ਰਹੀ ਆ, ਇਹਦੇ ਵਿੱਚ ਆਵਾਜ਼ ਜੋ ਉਹਨਾਂ ਦੇ 12 ਨੁਕਾਤੀ ਪ੍ਰੋਗਰਾਮ ਆ, 12 ਮੰਗਾਂ, ਉਹ ਇਕੱਲੇ ਕਿਸਾਨ ਦੇ ਹੱਕ ਦੀਆਂ ਨਹੀਂ, ਮਜ਼ਦੂਰ ਦੇ ਹੱਕ ਦੀ ਵੀ ਗੱਲ ਆ। WTO ਦੇ ਜਿਹੜੇ ਸਮਝੌਤੇ ਹੋਏ ਸੀ, ਸਰਕਾਰਾਂ ਨੇ ਕੀਤੇ ਆ, ਬਾਹਲੇ ਮੁਲਕਾਂ ਨੇ, ਉਹਨਾਂ ਨੇ ਜੇ ਉਵੇਂ ਇਨ ਬਿਨ ਲਾਗੂ ਹੋ ਗਏ, ਕਿਸਾਨਾਂ ਦੇ ਨਾਲ ਲੋਕ ਨਾ ਲੱਗੇ, ਤਾਂ ਜੋ ਆਪਣੇ ਲੋਕਾਂ ਦੇ 99.99% ਵਪਾਰੀਆਂ ਦੇ ਸਾਰੇ ਕਾਰੋਬਾਰ ਬੰਦ ਹੋ ਜਾਣੇ ਆ। ਬਾਹਰਲੀਆਂ ਕੰਪਨੀਆਂ ਨੇ ਤੁਹਾਨੂੰ ਸਾਰਿਆਂ ਨੂੰ ਨੱਪ ਲੈਣਾ। BJP ਦਾ ਇੱਕ ਏਜੰਡਾ ਮੈਂ ਖਾਸ ਤੌਰ ਤੇ ਕਹਿਣਾ ਕਿ ਸਾਰੇ ਰਲ ਕੇ ਆਪਾਂ ਇਹਦੇ ਖਿਲਾਫ ਹੋਈਏ, ਕਿਉਂਕਿ ਇਹਦੇ ਜੋ ਕਹਿੰਦੇ ਨੇ ਨਾ, हाथी के दांत खाने के और दिखाने के और, ਉਸ ਤਰ੍ਹਾਂ ਇਹ ਚੱਲ ਰਹੇ ਆ। ਪੈਸੇ ਦੀ ਬਹੁਤਾਤ ਆ, ਕਿਉਂਕਿ ਜਿਨ੍ਹਾਂ ਬਹੁ ਕਰੋੜੀ ਕੰਪਨੀਆਂ, ਬਹੁ ਕਰੋੜੀ ਕੀ, ਬਹੁ ਅਰਬ, ਬਾਈ ਮਿਲੀਅਨ, ਬਿਲੀਅਨ, ਟ੍ਰਿਲੀਅਨ ਜਿਹੜੀਆਂ ਕੰਪਨੀਆਂ ਕੋਲ ਪੈਸਾ, ਸੁਪਰੀਮ ਕੋਰਟ ਦਾ ਪਿੱਛੇ ਜਿਹੇ ਤੁਸੀਂ ਸੁਣਿਆ ਹੋਣਾ, ਉਹਨਾਂ ਨੇ ਜੋ ਇਲੈਕਟੋਰਲ ਬੌਂਡ ਦੇ ਖਿਲਾਫ ਫੈਸਲਾ ਦਿੱਤਾ, ਉਹ ਜਦੋਂ ਹੁਣ ਜਨਤਕ ਹੋਣੀਆਂ, ਲੋਕਾਂ ਨੂੰ ਸਾਰਾ ਕੁਝ ਕਲੀਅਰ ਹੋਊਗਾ। ਅੱਜ ਕਿਸਾਨ ਉੱਠਿਆ, ਸਾਨੂੰ ਸਾਥ ਸਾਰਿਆਂ ਨੂੰ ਉਹਦਾ ਦੇਣਾ ਚਾਹੀਦਾ, ਤਾਂ ਕਿ ਉਹਦੀਆਂ ਕਿਸਾਨਾਂ ਦੇ ਮੰਗਾਂ ਦੇ ਵਿੱਚ ਸਾਰੇ ਲੋਕਾਂ ਦੀਆਂ ਮੰਗਾਂ ਆ ਜਾਂਦੀਆਂ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਸਾਥ ਦਈਏ ਤੇ ਹਿੰਦੁਸਤਾਨ ਦੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਆਪਣੇ ਲੋਕਾਂ ਦੀ ਆਵਾਜ਼ ਸੁਣਨ ਦੀ ਥਾਂ ਤੇ ਆਵਾਜ਼ ਬੰਦ ਨਾ ਕਰੋ। ਇਹ ਬਹੁਤ ਵੱਡਾ ਲੋਕਾਂ ਦੇ ਵਿੱਚ ਵਿਦਰੋਹ ਆ, ਜੋ ਬੜੀ ਛੇਤੀ ਲੋਕੀ ਜਦੋਂ ਸਮਾਂ ਆਊਗਾ ਇਹ ਦੱਸਣ।
ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ।
ਸ਼ਹੀਦਾਂ ਦੀ ਧਰਤੀ ਹੈ। ਇਸ ਧਰਤੀ ਤੋਂ ਜਿਹੜੀ ਵੀ ਆਵਾਜ਼ ਉੱਠੀ ਹੈ, ਉਹ ਹਮੇਸ਼ਾ ਸਮਾਂ ਵੱਧ ਘੱਟ ਲੱਗਿਆ ਹੈ, ਉਹ ਮੁਕੰਮਲ ਕਾਮਯਾਬ ਹੋ ਕੇ ਨਿਕਲੀ ਹੈ। ਸੋ ਅੱਜ ਤੋਂ 2019 ਵਿੱਚ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ, ਉਹ ਪੰਜਾਬ 'ਚੋਂ ਉੱਠਿਆ ਸੀ ਤੇ ਪੂਰੇ ਹਿੰਦੁਸਤਾਨ ਦੇ ਕਿਸਾਨਾਂ 'ਚ ਫੈਲ ਗਿਆ ਸੀ। ਆਪਾਂ ਸਾਰਿਆਂ ਨੂੰ ਇਹ ਪਤਾ ਹੈ ਭਲੀ ਭਾਂਤ। ਸੋ ਇਹ ਉਦੋਂ ਸਾਡੇ ਭਾਰਤ ਦੇ ਪੀਐਮ ਸਾਹਿਬ ਮੋਦੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਵੀ ਐਮਐਸਪੀ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਜਾਊਗੀ, ਕਿਸਾਨਾਂ ਦੀਆਂ ਮੁੱਖ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਜਾਣਗੀਆਂ, ਪਰੰਤੂ ਉਹ ਵਾਅਦਾ ਹੀ ਰਹਿ ਗਿਆ, ਉਹਦੇ ਤੇ ਕੋਈ ਲਾਗੂ ਨਹੀਂ ਹੋਇਆ।
ਕੌਣ ਹੈ ਕਸੂਰਵਾਰ?
ਕਸੂਰਵਾਰ ਸਰਕਾਰ ਹੈ, ਜੋ ਮੌਜੂਦਾ ਸਰਕਾਰ ਹੈ ਉਹ ਕਸੂਰਵਾਰ ਹੈ। ਜੇ ਜਾਇਜ਼ ਕੋਈ ਮੰਗ ਹੈ ਤਾਂ ਜੇ ਉਹ ਮੰਨੀ ਨਹੀਂ ਜਾਂਦੀ ਤਾਂ ਕਸੂਰਵਾਰ ਜਿਹੜੀ ਹੁਕਮਰਾਨ ਧਿਰ ਹੈ ਉਹ ਹੁੰਦੀ ਹੈ। ਸੋ ਉਹ ਫੇਰ ਉਹ ਆਵਾਜ਼ ਦੁਬਾਰਾ ਸਾਡੇ ਪੰਜਾਬ ਦੇ ਕਿਸਾਨਾਂ ਵੱਲੋਂ ਸ਼ੁਰੂ ਕੀਤੀ ਗਈ ਹੈ। ਸਾਡੀ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਜੋ ਪਿੱਛੇ ਜੇ 11 ਤਰੀਕ ਨੂੰ ਸਮਰਾਲਾ ਵਿਖੇ ਆਏ ਸਨ, ਮਾਨਯੋਗ ਮੱਲਿਕਾਰਜੁਨ ਖੜਗੇ ਸਾਹਿਬ, ਉਹਨਾਂ ਨੇ ਉਸ ਦਿਨ ਵੀ ਉਸ ਸਟੇਜ ਤੋਂ ਅਨਾਉਂਸ ਕੀਤਾ ਸੀ, ਕਿਉਂਕਿ ਉਦੋਂ ਇਹ ਮੁਹਿੰਮ ਅਜੇ ਸ਼ੁਰੂ ਹੋਈ ਸੀ ਬਈ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਦਾ ਸਮਰਥਨ ਕਰਦੀ ਹੈ ਕਾਂਗਰਸ ਪਾਰਟੀ। ਅੱਜ ਉਸੇ ਵਿਸ਼ੇ ਤੇ ਸਾਡੇ ਪੰਜਾਬ ਦੇ ਜੋ ਪ੍ਰਧਾਨ ਨੇ ਮਾਨਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਵੱਲੋਂ ਜੋ ਪ੍ਰੋਗਰਾਮ ਇਹ ਉਲੀਕਿਆ ਗਿਆ ਹੈ ਪੂਰੇ ਪੰਜਾਬ ਦੇ ਸਾਰੇ 117 ਹਲਕਿਆਂ ਦੇ ਵਿੱਚ, ਉਹਦੇ ਸੰਬੰਧ ਵਿੱਚ ਅੱਜ ਸਾਡੇ ਕੋਟਕਪੂਰਾ ਦੇ ਹਲਕੇ ਦੇ ਜਿਹੜੇ ਸਾਡੇ ਇੰਚਾਰਜ ਨੇ ਨੌਜਵਾਨ ਸਾਡੇ ਸਾਥੀ ਅਜੇਪਾਲ ਸਿੰਘ ਸੰਧੂ ਸਾਹਿਬ, ਉਹਨਾਂ ਦੀ ਰਹਿਨਮਾਈ ਹੇਠ ਅਸੀਂ ਕਿਸਾਨਾਂ ਦਾ, ਸਾਡੇ ਵੀਰਾਂ ਦਾ ਸਮਰਥਨ ਕਰਦੇ ਹਾਂ, ਉਹਨਾਂ ਦੀਆਂ ਜਾਇਜ਼ ਮੰਗਾਂ ਦਾ ਸਮਰਥਨ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਇਹ ਭਾਰਤ ਸਰਕਾਰ, ਇਹ ਜਿਹੜੀ ਅੰਨ੍ਹੀ ਬੋਲੀ ਸਰਕਾਰ ਹੈ, ਜਿਹੜੀ ਸੁਣ ਨਹੀਂ ਰਹੀ, ਜਿਹੜੀ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਸਾਨ ਜੇ ਦਿੱਲੀ ਜਾਣਾ ਚਾਹੁੰਦੇ ਆ ਤਾਂ ਕੀ ਗੁਨਾਹ ਹੈ? ਕੀ ਗਲਤੀ ਹੈ? ਕੀ ਇਹ ਮਨੁੱਖ ਨਹੀਂ? ਕੀ ਇਹ ਭਾਰਤ ਦੇ ਵਾਸੀ ਨਹੀਂ? ਸੋ ਇਹ ਇਹਨਾਂ ਨਾਲ ਹੀ ਵਿਤਕਰਾ ਕਿਉਂ? ਖਾਸ ਕਰਕੇ ਪੰਜਾਬੀਆਂ ਨਾਲ ਵਿਤਕਰਾ ਕਿਉਂ? ਖਾਸ ਕਰਕੇ ਸਿੱਖਾਂ ਨਾਲ ਵਿਤਕਰਾ ਕਿਉਂ? ਸੋ ਇਹ ਜਿਹੜੀਆਂ ਮੁੱਖ ਗੱਲਾਂ ਨੇ, ਇਹ ਹੀ ਹੈ ਜਿਹੜੀਆਂ ਤੁਹਾਡੇ ਧਿਆਨ ਵਿੱਚ ਲਿਆਉਣ ਵਾਲੀਆਂ ਨੇ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ 117 ਹਲਕਿਆਂ ਦੇ ਭਾਵੇਂ ਵਿਧਾਇਕ ਨੇ, ਭਾਵੇਂ ਇੰਚਾਰਜ ਨੇ, ਉਹਨਾਂ ਨੂੰ ਹਦਾਇਤ ਕੀਤੀ ਗਈ ਸੀ ਕਿ ਕਿਸਾਨੀ ਅੰਦੋਲਨ ਦੇ ਹੱਕ ਵਿੱਚ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਜਿਹੜਾ ਕਿਸਾਨਾਂ ਤੇ ਅਤਿਆਚਾਰ ਹੋਇਆ, ਉਹਦੇ ਵਿਰੋਧ ਵਿੱਚ ਇੱਕ ਟਰੈਕਟਰ ਮਾਰਚ ਕੱਢਿਆ ਜਾਵੇ। ਸੋ ਅਸੀਂ ਇਸ ਵੇਲੇ ਨਵੀਂ ਦਾਣਾ ਮੰਡੀ ਕੋਟਕਪੂਰਾ ਵਿਖੇ ਪਹੁੰਚੇ ਹਾਂ, ਜਿੱਥੇ ਕਾਂਗਰਸ ਪਾਰਟੀ ਦੇ ਵਿਧਾਨ ਸਭਾ ਹਲਕਾ ਕੋਟਕਪੂਰਾ ਤੋਂ ਇੰਚਾਰਜ ਨੇ ਅਜੇਪਾਲ ਸਿੰਘ ਸੰਧੂ, ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨੇ ਟਰੈਕਟਰ ਇਕੱਤਰ ਹੋਏ ਨੇ, ਜਿੰਨੇ ਕਾਂਗਰਸ ਦੇ ਅਹੁਦੇਦਾਰ, ਮੈਂਬਰ ਇਕੱਠੇ ਹੋਏ ਨੇ, ਉਹਨਾਂ ਨੇ ਹੁਣ ਟਰੈਕਟਰ ਮਾਰਚ ਸ਼ੁਰੂ ਕਰਨਾ ਹੈ। ਪਹਿਲਾਂ ਤੁਸੀਂ ਦੇਖਿਆ ਕਿਵੇਂ ਨਾਅਰੇਬਾਜ਼ੀ ਹੋਈ ਹੈ, ਭਾਵੇਂ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ, ਭਾਵੇਂ ਕਾਲੇ ਕਾਨੂੰਨਾਂ ਖਿਲਾਫ ਤੇ ਭਾਵੇਂ ਕਿਸਾਨਾਂ ਉੱਪਰ ਹੋਏ ਅਤਿਆਚਾਰ ਖਿਲਾਫ। ਸੋ ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ। ਫਿਰ ਮਿਲਾਂਗੇ ਚਲੰਤ ਮਾਮਲਿਆਂ ਨਾਲ ਤੇ ਭਖਦੇ ਮਸਲਿਆਂ ਨਾਲ, ਫਿਰ ਰੂਬਰੂ ਹੁੰਦੇ ਰਵਾਂਗੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।